ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲ ਅਕਸਾ ਮਸਜਿਦ, ਜਿਸ ਵਾਸਤੇ ਯਹੂਦੀ ਤੇ ਅਰਬ ਅੱਜ ਤੱਕ ਲੜ ਰਹੇ ਹਨ। ਅਲ ਅਕਸਾ ਮਸਜਿਦ, ਜਿਸ ਦੇ ਲਈ ਯਹੂਦੀ ਤੇ ਅਰਬ ਅੱਜ ਤੱਕ ਲੜ ਰਹੇ ਨੇ, ਦਸਤਾਰਧਾਰੀ ਫੌਜੀਆਂ ਨੂੰ ਉਸ ਦੀ ਰਾਖੀ ਦੇ ਲਈ ਤਾਇਨਾਤ ਕੀਤਾ ਗਿਆ ਸੀ। ਲਾਇਲਪੁਰ ਦੇ ਪਾਲ ਸਿੰਘ, ਪਟਿਆਲਾ ਦੇ ਆਸਾ ਸਿੰਘ, ਜਲਾਲਾ ਦੇ ਮੱਘਰ ਸਿੰਘ, ਗਵਾਲੀਅਰ ਇਨਫੈਂਟਰੀ ਦੇ ਸੀਤਾਰਾਮ ਤੇ ਗਾਜ਼ੀਆਬਾਦ ਦੇ ਬਸ਼ੀਰ ਖਾਨ ਵਰਗੇ ਅਨੇਕਾਂ ਹੀ ਲੋਕਾਂ ਦੀਆਂ ਕਬਰਾਂ ਉਹਨਾਂ ਦੇ ਜਨਮ ਸਥਾਨ ਤੋਂ ਮੀਲਾਂ ਹੀ ਦੂਰ ਇਸਰਾਇਲ ਦੇ ਇੱਕ ਸ਼ਹਿਰ ਜੈਰੂਸਲਮ ਦੀ ਧਰਤੀ ਤੇ ਹਨ। ਅਸਲ ਵਿੱਚ ਇਹੋ ਭਾਰਤੀ ਫੌਜੀ ਹਨ ਜਿਨ੍ਹਾਂ ਨੂੰ ਬ੍ਰਿਟਿਸ਼ ਇੰਡੀਅਨ ਆਰਮੀ ਦੇ ਵਿੱਚ ਭਰਤੀ ਕਰਕੇ ਇੱਥੇ ਲਿਆਇਆ ਗਿਆ ਸੀ। ਬਰਤਾਨਵੀ ਫੌਜ ਦੇ ਹਿੱਸਾ ਰਹੇ ਸੈਂਕੜੇ ਇਹੋ ਜਿਹੇ ਫੌਜੀ ਪਹਿਲੀ ਤੇ ਦੂਸਰੀ ਵਿਸ਼ਵ ਜੰਗ ਦੇ ਵਿੱਚ ਮਾਰੇ ਗਏ ਸੀ। ਉਸ ਸਮੇਂ ਪੈਲੇਸਤੀਨ ਦੇ ਵਿੱਚ ਮਾਰੇ ਗਏ ਹੋਏ ਫੌਜੀਆਂ ਦੀ ਯਾਦਗਾਰ ਹੁਣ ਦੇ ਇਸਰਾਇਲ ਦੇ ਵਿੱਚ ਹੈ। ਇੰਨਾ ਹੀ ਨਹੀਂ, ਉਸ ਸਮੇਂ ਮਾਰੇ ਗਏ ਹੋਏ ਫੌਜੀਆਂ ਦੀ ਯਾਦ ਨੂੰ ਬਰਕਰਾਰ ਰੱਖਣ ਦੇ ਲਈ ਉਹਨਾਂ ਦੇ ਨਾਵਾਂ ਦੇ ਨੀਂਹ ਪੱਥਰ ਵੀ ਸਥਾਪਿਤ ਕੀਤੇ ਗਏ ਹਨ। ਉਸ ਸਮੇਂ ਬਰਤਾਨਵੀ ਫੌਜ ਦੇ ਵਿੱਚ ਵੱਡਾ ਹਿੱਸਾ ਭਾਰਤੀਆਂ ਦਾ ਸੀ, ਜਿਸ ਵਿੱਚ ਅਣਵੰਡੇ ਪੰਜਾਬ, ਅੱਜ ਦੇ ਭਾਰਤ ਤੇ ਅੱਜ ਦੇ ਪਾਕਿਸਤਾਨ, ਉਹਨਾਂ ਦੇ ਵੱਖ-ਵੱਖ ਇਲਾਕਿਆਂ ਤੋਂ ਲੋਕ ਆਏ ਸੀ। ਦੋ ਹਜ਼ਾਰ ਤੇਈ ਦੇ ਵਿੱਚ ਹੋਈ ਹਮਾਸ ਤੇ ਇਸਰਾਇਲ ਦੀ ਜੰਗ ਨੇ ਇਹਨਾਂ ਫੌਜੀਆਂ ਦੀ ਫਿਰ ਤੋਂ ਯਾਦ ਦਿਲਾ ਦਿੱਤੀ ਤੇ ਇਸ ਜੰਗ ਤੋਂ ਬਾਅਦ ਹੀ ਅਜਿਹੀਆਂ ਫੋਟੋਆਂ ਸਾਹਮਣੇ ਆਉਣ ਲੱਗੀਆਂ ਜਿਸ ਦੇ ਵਿੱਚ ਦਸਤਾਰਧਾਰੀ ਫੌਜੀ ਅਲ ਅਕਸਾ ਮਸਜਿਦ ਦੇ ਸਾਹਮਣੇ ਪਹਿਰਾ ਦੇ ਰਹੇ ਨੇ ਤੇ ਉਹ ਉਸ ਦੀ ਰਾਖੀ ਕਰ ਰਹੇ ਹਨ। ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਇਹ ਜੰਗ ਲੱਗੀ ਸੀ, ਉਸੇ ਤਰੀਕੇ ਦੇ ਨਾਲ ਇਹ ਜੰਗ ਪਹਿਲਾਂ ਵੀ ਲੱਗੀ ਸੀ, ਜਿਸ ਕਰਕੇ ਦਸਤਾਰਧਾਰੀ ਫੌਜੀਆਂ ਨੂੰ ਜਾਂ ਫਿਰ ਭਾਰਤੀ ਫੌਜ ਨੂੰ ਉੱਥੇ ਬੁਲਾਇਆ ਗਿਆ ਸੀ ਅਲ ਅਕਸਾ ਮਸਜਿਦ ਦੀ ਰਾਖੀ ਕਰਨ ਦੇ ਲਈ। ਪਰ ਇੱਥੇ ਸਵਾਲ ਤਾਂ ਜ਼ਰੂਰ ਉੱਠਦਾ ਹੈ ਕਿ ਇਸ ਮਸਜਿਦ ਦੀ ਰਾਖੀ ਕਰਨ ਦੇ ਲਈ ਭਾਰਤੀ ਫੌਜ ਨੂੰ ਹੀ ਕਿਉਂ ਬੁਲਾਇਆ ਗਿਆ, ਜਦਕਿ ਉਹ ਕੋਈ ਹੋਰ ਵੀ ਫੌਜ ਨੂੰ ਬੁਲਾ ਸਕਦੇ ਸੀ? ਆਖਿਰਕਾਰ ਇਹ ਭਾਰਤ ਦੀ ਬਰਤਾਨਵੀ ਫੌਜ ਹੀ ਇਸਰਾਇਲ ਕਿਉਂ ਭੇਜੀ ਗਈ ਸੀ? ਇਸਰਾਇਲ ਦੇ ਸ਼ਹਿਰ ਜੈਰੂਸਲਮ ਦੇ ਵਿੱਚ ਮੌਜੂਦ ਅਲ ਅਕਸਾ ਮਸਜਿਦ ਜਾਂ ਫਿਰ ਟੈਂਪਲ ਮਾਊਂਟ, ਇਹ ਦੋਵੇਂ ਅਰਬ ਤੇ ਯਹੂਦੀਆਂ ਦੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਥਾਂ ਹੈ ਤੇ ਆਹੀ ਸਭ ਲੋਕ ਇਸਰਾਇਲ ਦੀ ਧਰਤੀ ਨੂੰ ਲੈ ਕੇ ਤੇ ਇਸ ਮਸਜਿਦ ਨੂੰ ਲੈ ਕੇ ਅੱਜ ਤੱਕ ਲੜਦੇ ਆ ਰਹੇ ਹਨ। ਤੇ ਉਸ ਸਮੇਂ ਵੀ ਮਾਹੌਲ ਇਸੇ ਤਰ੍ਹਾਂ ਗਰਮੀ ਵਾਲਾ ਹੀ ਸੀ ਤੇ ਉਸ ਸਮੇਂ ਵੀ ਇਸਰਾਇਲ ਤੇ ਅਰਬ ਦੇ ਵਿੱਚ ਆਏ ਹੀ ਜੰਗ ਹੋ ਰਹੀ ਸੀ, ਬੰਬਾਬਾਰੀ ਹੋ ਰਹੀ ਸੀ ਅਤੇ ਹਥਿਆਰਬੰਦ ਝੜਪਾਂ ਦੇਖਣ ਨੂੰ ਮਿਲ ਰਹੀਆਂ ਸੀ, ਜਿਸ ਕਰਕੇ ਹੀ ਸ਼ਹਿਰ ਦੇ ਵਿੱਚ ਤੇ ਮਸਜਿਦ ਦੇ ਚੁਗਿਰਦੇ ਦੇ ਵਿੱਚ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਭਾਰਤ ਤੋਂ ਆਈ ਹੋਈ ਫੌਜ ਨੂੰ ਉੱਥੇ ਤਾਇਨਾਤ ਕੀਤਾ ਗਿਆ ਸੀ। ਤੇ ਉੱਥੇ ਭਾਰਤ ਦੇ ਨਾਲ-ਨਾਲ ਬਰਤਾਨਵੀ ਹਕੂਮਤ ਦਾ ਇਸਰਾਇਲ ਦੇ ਉੱਪਰ ਵੀ ਆਏ ਹੀ ਕਬਜ਼ਾ ਸੀ ਅਤੇ ਇਸ ਦੇ ਚੱਲਦੇ ਹੀ ਬਰਤਾਨਵੀ ਹਕੂਮਤ ਨੇ ਭਾਰਤੀ ਫੌਜ ਨੂੰ ਇੱਥੇ ਤਾਇਨਾਤ ਕੀਤਾ। ਇਸਰਾਇਲ ਤੇ ਪੈਲੇਸਤੀਨ ਦੀ ਧਰਤੀ ਤੇ ਘੋੜਿਆਂ ਦੇ ਉੱਪਰ ਦਸਤਾਰਧਾਰੀ ਫੌਜ ਚੱਲਦੀ ਹੋਈ ਵੇਖੀ ਜਾ ਸਕਦੀ ਸੀ। ਬਰਤਾਨਵੀ ਹਕੂਮਤ ਚਾਹੁੰਦੀ ਤਾਂ ਉਹ ਕਿਸੇ ਹੋਰ ਵੀ ਫੌਜ ਨੂੰ ਇੱਥੇ ਤਾਇਨਾਤ ਕਰ ਸਕਦੀ ਸੀ, ਪਰ ਉਹਨਾਂ ਨੇ ਚੁਣਿਆ ਤਾਂ ਅਣਵੰਡੇ ਪੰਜਾਬ ਤੇ ਭਾਰਤ ਦੇ ਕਈ ਸਾਰੇ ਇਲਾਕਿਆਂ ਤੋਂ ਆਈ ਹੋਈ ਫੌਜ ਹੀ ਚੁਣੀ, ਕਿਉਂਕਿ ਬਰਤਾਨਵੀ ਹਕੂਮਤ ਭਾਰਤੀ ਫੌਜ ਨੂੰ ਨਿਰਪੱਖ ਸਮਝਦੀ ਸੀ, ਭਾਵ ਕਿ ਇਹ ਦੋਵਾਂ ਧੜਿਆਂ ਦੇ ਵਿੱਚ ਨਿਰਪੱਖ ਵਿਚਰੇਗੀ। ਇਹ ਫੋਟੋਆਂ ਅਲ ਅਕਸਾ ਮਸਜਿਦ ਦੇ ਬਾਹਰ ਦੀਆਂ ਹਨ, ਜਿੱਥੇ ਅਸੀਂ ਪਗੜੀਧਾਰੀ ਫੌਜਾਂ ਨੂੰ ਵੇਖ ਸਕਦੇ ਹਾਂ, ਜੋ ਇੱਥੇ ਮਸਜਿਦ ਦੀ ਰਾਖੀ ਦੇ ਲਈ ਤਾਇਨਾਤ ਕੀਤੀ ਗਈ ਹੈ, ਜਿੱਥੇ ਇਹਨਾਂ ਦਾ ਕੰਮ ਸ਼ਾਂਤੀ ਬਰਕਰਾਰ ਰੱਖਣਾ ਸੀ। ਉਸ ਦੇ ਨਾਲ ਨਾਲ ਇੱਥੇ ਇਹਨਾਂ ਦਾ ਇੱਕ ਹੋਰ ਕੰਮ ਵੀ ਸੀ ਕਿ ਜੇਕਰ ਇੱਥੇ ਕੋਈ ਵੀ ਇਨਸਾਨ ਅੰਦਰ ਆਂਦਾ ਹੈ ਤਾਂ ਉਹਨਾਂ ਦੀ ਤਲਾਸ਼ੀ ਜ਼ਰੂਰ ਲਈ ਜਾਏ। ਇੱਥੇ ਜਿੰਨੀ ਵੀ ਫੌਜ ਤਾਇਨਾਤ ਸੀ, ਉਹਨਾਂ ਦੇ ਸਿਰ ਤੇ ਦਸਤਾਰਾਂ ਵੇਖੀਆਂ ਜਾ ਸਕਦੀਆਂ ਹਨ। ਪਰ ਉਸ ਸਮੇਂ ਫੌਜ ਦੇ ਅੰਦਰ ਹਿੰਦੂ, ਮੁਸਲਮਾਨ ਤੇ ਸਿੱਖ ਸ਼ਾਮਿਲ ਸੀ। ਪਰ ਅਕਸਰ ਹੀ ਲੋਕ ਇਹ ਚੀਜ਼ 'ਚ ਧੋਖਾ ਖਾ ਜਾਂਦੇ ਹਨ ਕਿ ਜੈਰੂਸਲਮ ਦੇ ਵਿੱਚ ਜਿੰਨੀ ਵੀ ਫੌਜ ਮੌਜੂਦ ਸੀ, ਉਹ ਸਭ ਸਿੱਖ ਹੀ ਸੀ, ਪਰ ਇਹੀ ਲੋਕ ਧੋਖਾ ਖਾ ਜਾਂਦੇ ਹਨ। ਦਰਅਸਲ ਉਸ ਸਮੇਂ ਦੀ ਜਿਹੜੀ ਫੌਜ ਹੁੰਦੀ ਸੀ, ਉਸ 'ਚੋਂ ਜ਼ਿਆਦਾਤਰ ਲੋਕ ਆਪਣੇ ਸਿਰ ਦੇ ਉੱਪਰ ਦਸਤਾਰ ਜਾਂ ਪੱਗ ਹੀ ਸਜਾਉਂਦੇ ਹੁੰਦੇ ਸੀ, ਚਾਹੇ ਉਹ ਕਿਸੇ ਵੀ ਧਰਮ ਦੇ ਕਿਉਂ ਨਾ ਹੋਣ। ਵਰਲਡ ਵਾਰ ਇੱਕ ਦੇ ਵਿੱਚ ਵੀ ਜੇਕਰ ਤੁਸੀਂ ਭਾਰਤੀ ਫੌਜ ਦੇ ਉੱਪਰ ਧਿਆਨ ਦਿੱਤਾ ਹੋਏ ਤਾਂ ਤੁਸੀਂ ਇਹ ਚੀਜ਼ ਜ਼ਰੂਰ ਵੇਖੋਗੇ ਕਿ ਉੱਥੇ ਵੀ ਜ਼ਿਆਦਾਤਰ ਫੌਜੀਆਂ ਦੇ ਸਿਰ ਤੇ ਪੱਗ ਬੰਨੀ ਹੁੰਦੀ ਸੀ, ਪਰ ਵਰਲਡ ਵਾਰ ਦੋ ਦੇ ਵਿੱਚ ਇਸ ਪੋਸ਼ਾਕ ਦੇ ਅੰਦਰ ਚੇਂਜ ਕਰ ਦਿੱਤਾ ਗਿਆ। ਆਪਣੀ ਆਬਾਦੀ ਦੇ ਮੁਤਾਬਿਕ ਸਿੱਖਾਂ ਨੇ ਇਸ ਦੇ ਵਿੱਚ ਵੱਡਾ ਯੋਗਦਾਨ ਪਾਇਆ ਸੀ। ਉਹਨਾਂ ਨੇ ਸਿਆਇਨ ਪੈਲਸਤੀਨ ਮੁਹਿੰਮ ਦੇ ਵਿੱਚ ਵੀ ਆਪਣਾ ਯੋਗਦਾਨ ਪਾਇਆ ਸੀ। ਇਸ ਤੋਂ ਇਲਾਵਾ ਉੱਨੀ ਸੌ ਅਠਾਰਾਂ ਦੀ ਹਾਈਫਾ ਦੀ ਜੰਗ ਦੇ ਵਿੱਚ ਭਾਰਤੀਆਂ ਨੇ ਅਹਿਮ ਭੂਮਿਕਾ ਨਿਭਾਈ ਸੀ ਤੇ ਇਸ ਦੇ ਵਿੱਚ ਘੋੜਸਵਾਰ ਸੈਨਿਕ ਜ਼ਿਆਦਾ ਸੀ, ਜਿਸ ਦੀ ਮਦਦ ਦੇ ਨਾਲ ਹੀ ਤੁਰਕ ਫੌਜਾਂ ਨੂੰ ਬਹੁਤ ਵੱਡੀ ਮਾਤ ਪਈ ਸੀ। ਹਾਈਫਾ ਦੀ ਜੰਗ ਦੇ ਵਿੱਚ ਜੋਧਪੁਰ ਲਾਰੈਂਸ, ਮੈਸੂਰ ਲਾਰੈਂਸ ਤੇ ਪਟਿਆਲਾ ਲਾਰੈਂਸ ਨੇ ਬਹੁਤ ਵੱਡਾ ਯੋਗਦਾਨ ਨਿਭਾਇਆ ਤੇ ਇਹ ਟੁਕੜੀਆਂ ਇਸ ਜੰਗ ਦੇ ਵਿੱਚ ਸ਼ਾਮਿਲ ਸੀ। ਨਵਤੀਤ ਸਰਨਲ ਦੱਸਦੇ ਹਨ ਕਿ ਭਾਰਤੀ ਫੌਜ ਲੀਬੀਆ, ਲਿਬਨਾਨ, ਮਿਸਰ ਤੇ ਹੋਰ ਇਲਾਕਿਆਂ ਦੇ ਵਿੱਚ ਆਰਾਮ ਕਰਨ ਦੇ ਲਈ ਪੈਲਸਤੀਨ ਆਂਦੀ ਸੀ ਤੇ ਉਹ ਉੱਥੇ ਇੰਡੀਅਨ ਹਾਊਸ ਬੇਸ ਜਾਂ ਫਿਰ ਬਾਬਾ ਫਰੀਦ ਹਾਊਸ ਬੇਸ ਦੇ ਵਿੱਚ ਆਰਾਮ ਕਰਦੀਆਂ ਕਰਦੀਆਂ ਸੀ। ਤੇ ਬਾਬਾ ਫਰੀਦ ਹਾਊਸ ਬੇਸ ਬਾਬਾ ਫਰੀਦ ਜੀ ਦੇ ਨਾਮ ਤੇ ਹੀ ਰੱਖਿਆ ਗਿਆ ਹੈ, ਕਿਉਂਕਿ ਸਾਲ ਬਾਰਾਂ ਸੌ ਈਸਵੀ ਦੇ ਵਿੱਚ ਬਾਬਾ ਫਰੀਦ ਜੀ ਇਸ ਸਥਾਨ ਤੇ ਆਏ ਸੀ, ਜਿਸ ਕਰਕੇ ਇਹ ਸਥਾਨ ਬਹੁਤ ਜ਼ਿਆਦਾ ਮਹੱਤਵਪੂਰਨ ਹੋ ਜਾਂਦੀ ਹੈ। ਪੰਜਾਬੀ ਫੌਜੀਆਂ ਤੇ ਭਾਰਤ ਦੇ ਫੌਜੀਆਂ ਨੇ ਆਪਣੀਆਂ ਸੇਵਾਵਾਂ ਇਸ ਫੌਜ ਦੇ ਵਿੱਚ ਦਿੱਤੀਆਂ ਅਤੇ ਉਹਨਾਂ ਦੀਆਂ ਕਬਰਾਂ ਅੱਜ ਵੀ ਇਸਰਾਇਲ ਦੇ ਵਿੱਚ ਹਨ। Jerusalem War Cemetery, Indian War Cemetery ਅਤੇ ਹਾਈ ਐਂਡ ਵਾਰ ਸਿਮਟਰੀ ਇਹ ਉਹ ਥਾਵਾਂ ਹਨ ਜਿੱਥੇ ਅੱਜ ਵੀ ਇਹ ਭਾਰਤੀਆਂ ਫੌਜਾਂ ਦੀਆਂ ਕਬਰਾਂ ਹਨ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੁਆਇਨ ਜ਼ਰੂਰ ਕਰਿਓ, ਤਾਂ ਕਿ ਤੁਸੀਂ ਸਾਡੀਆਂ ਅੱਗੇ ਆਉਣ ਵਾਲੀਆਂ ਮੈਂਬਰ ਓਨਲੀ ਵੀਡੀਓਜ਼ ਇੰਜੋਏ ਕਰ ਪਾਓ। ਤੇ ਸੁਪਰ thanks ਦੇ ਰਾਹੀਂ ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਤੇ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ, ਅਤੇ ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।